ਜੈ ਘਰ ਸਾਧ ਨਾ ਸੇਵੀਐ, ਹਰ ਕੀ ਪੂਜਾ ਨਾਹੀ, ਤੈ ਘਰ ਮਰਕਟ ਸਾਰਖੇ ਭੂਤ ਵਸੈ ਤਿੰਨਾ ਮਾਹੇ। ਜਿਸ ਘਰ ਦੇ ਵਿੱਚ ਗੁਰਮੁਖਾਂ ਦੀ ਸੇਵਾ ਨਹੀਂ, ਜਿਸ ਘਰ ਦੇ ਵਿੱਚ ਵਾਹਿਗੁਰੂ ਦੀ ਭਗਤੀ ਨਹੀਂ, ਵਾਹਿਗੁਰੂ ਦਾ ਸਿਮਰਨ ਨਹੀਂ, ਜਪਜੀ ਸਾਹਿਬ ਨਹੀਂ ਪੜ੍ਹਿਆ ਜਾਂਦਾ, ਜਿਸ ਘਰ ਦੇ ਵਿੱਚ ਆਨੰਦ ਸਾਹਿਬ ਰਹਿਰਾਸ ਨਹੀਂ ਹੁੰਦਾ, ਜੇ ਕੋਈ ਹਿੰਦੂ ਭਰਾ ਹੈ ਜਿਸ ਘਰ ਦੇ ਵਿੱਚ ਰਾਮ ਰਾਮ ਗਾਇਤਰੀ ਨਹੀਂ ਪੜ੍ਹੀ ਜਾਂਦੀ, ਮੁਸਲਮਾਨ ਭਰਾ ਹੈ ਜਿਸ ਘਰ ਦੇ ਵਿੱਚ ਨਿਵਾਜ਼ਾਂ ਨਹੀਂ ਪੜ੍ਹੀਆਂ ਜਾਂਦੀਆਂ, ਤਸਬੀਹ ਨਹੀਂ ਫੇਰੀ ਜਾਂਦੀ, ਸਮਝੋ ਉਹ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਆ ਉਹ ਬੰਦੇ ਨਹੀਂ, ਉਹ ਤਾਂ ਭਾਈ ਭੂਤਾਂ ਦੀ ਨਿਆਈਂ ਨੇ। ਉਹ ਘਰ ਘਰਾਂ ਦੀ ਨਿਆਈਂ ਨਹੀਂ, ਉਹ ਕਹਿੰਦੇ ਸਿਵਿਆਂ ਦੀ ਨਿਆਈਂ, ਮੜ੍ਹੀਆਂ ਦੀ ਨਿਆਈਂ ਨੇ। ਹੁਣ ਇਹ ਗੱਲ ਅਸੀਂ ਤਾਂ ਆਖਦੇ ਨਹੀਂ। ਜੈ ਘਰ ਸਾਧ ਨਾ ਸੇਵੀਐ, ਹਰ ਕੀ ਸੇਵਾ ਨਾਹੀ, ਤੈ ਘਰ ਮਰਕਟ, ਮਰਕਟ ਸਿਵਿਆਂ ਨੂੰ ਆਖਦੇ ਆ, ਤੈ ਘਰ ਮਰਕਟ ਸਾਰਖੇ ਭੂਤ ਵਸੈ ਤਿੰਨਾ ਮਾਹੇ। ਜਿਉਂਦੇ ਹੀ ਕਹਿੰਦੇ ਭੂਤ ਤੁਰੇ ਫਿਰਦੇ ਆ ਉਹਨਾਂ ਘਰਾਂ ਦੇ ਵਿੱਚ, ਜਿਉਂਦੇ ਹੀ ਭੂਤ ਵਸ ਰਹੇ। ਭਗਤ ਫਰੀਦ ਜੀ ਕਹਿੰਦੇ, ਫਰੀਦਾ ਤਿੰਨਾ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਆ ਨਾਉ। ਕਹਿੰਦੇ ਬਈ ਉਹਨਾਂ ਦੇ ਮੁਖ ਡਰਾਉਣੇ ਨੇ, ਮੁਖ ਭਾਵ ਉਹਨਾਂ ਦੇ ਮਨ ਡਰਾਉਣੇ ਬਣ ਗਏ, ਉਹਨਾਂ ਦੇ ਕਰਮ, ਉਹਨਾਂ ਦੀ ਸੋਚ ਡਰਾਉਣੀ ਬਣ ਗਈ। ਜਿਨ੍ਹਾਂ ਵਿਸਾਰਿਆ ਨਾਉ, ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਇੱਥੇ ਵੀ ਘਨੇਰੇ ਦੁੱਖ, ਬਹੁਤੇ ਦੁੱਖ ਸਹਿੰਦੇ ਨੇ ਤੇ ਅੱਗੇ ਵੀ ਇਹੋ ਜਿਹੇ ਲੋਕਾਂ ਨੂੰ ਟਿਕਾਣਾ ਨਹੀਂ ਮਿਲਦਾ। ਤੇ ਜਿਹੜੇ ਆਪ ਲੋਕਾਂ ਨੂੰ ਠੱਗਣ ਲੱਗੇ ਹੋਏ ਐ, ਆਪ ਲੋਕਾਂ ਨੂੰ ਠੱਗਣ ਲੱਗੇ ਹੋਏ ਐ, ਉਹਨਾਂ ਦੀ ਹਾਲਤ ਤਾਂ ਭਾਈ ਇਦੋਂ ਵੀ ਬੁਰੀ ਹੁੰਦੀ ਹੈ, ਇਦੋਂ ਵੀ। ਮਾਏ ਮੁੰਡੋ ਤਿਹ ਗੁਰੂ ਕੀ ਜਾਂ ਤੇ ਭਰਮ ਨਾ ਜਾਏ, ਆਪ ਡੁੱਬੇ ਚਹੁ ਬੇਦ ਮੈਂ ਚੇਲੇ ਲੀਏ ਬਹਾਏ। ਮਾਏ ਮੁੰਡੋ ਭਾਵ ਉਹਦੀ ਮਾਂ ਨੂੰ ਵਿਧਵਾ ਹੋ ਜਾਣਾ ਚਾਹੀਦਾ ਸੀ। ਮੁੰਡੋ ਮੁੰਡਣ ਕੀਤਾ ਜਾਂਦਾ ਹੁੰਦਾ ਜਦੋਂ ਕੋਈ ਇਸਤਰੀ ਵਿਧਵਾ ਹੋ ਜਾਂਦੀ। ਹਿੰਦੂ ਭਰਾਵਾਂ ਦੇ ਘਰ ਬਨਾਰਸ ਜਾ ਕੇ ਉਹਦਾ ਮੁੰਡਣ ਕਰਦੇ। ਮਾਏ ਮੁੰਡੋ ਤਿਹ ਗੁਰੂ ਕੀ ਜਾਂ ਤੇ ਭਰਮ ਨਾ ਜਾਏ, ਆਪ ਡੁੱਬੇ ਚਹੁ ਬੇਦ ਮੈਂ ਚੇਲੇ ਲੀਏ ਬਹਾਏ। ਉਹ ਆਪ ਵੀ ਡੁੱਬਦੇ, ਨਾਲ ਦਿਆਂ ਨੂੰ ਵੀ ਡੋਬਦੇ ਹਨ।
ਦੁਨੀਆ ਨੂੰ ਭਾਵੇਂ ਠੱਗੀ ਜਾਣ, ਪਰ ਜਿਹੜੇ ਗੁਰਮੁਖ ਪਿਆਰੇ ਤੇ ਜਿਹੜਾ ਪਰਮਾਤਮਾ ਹੈ, ਉਹਨੂੰ ਕੋਈ ਵੀ ਨਹੀਂ ਠੱਗ ਸਕਦਾ। ਹਰ ਬਿਸਰਤ ਸਦਾ ਖੁਆਰੀ, ਤਿਸ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ
ਤੁਹਾਰੀ।